ਵਧੀਆ ਸ਼ਰਾਬ ਲੈ ਕੇ ਪੀਓ। ਇਹ ਸਸਤੀ ਸ਼ਰਾਬ ਤੁਹਾਨੂੰ ਆਸ-ਪਾਸ ਦੀਆਂ ਬ੍ਰਾਂਚਾਂ ਤੋਂ ਵੀ ਮਿਲ ਸਕਦੀ ਹੈ।
ਇੱਕ ਪਾਸੇ ਤਾਂ ਸਰਕਾਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਦਿਨ ਰਾਤ ਇੱਕ ਕੀਤਾ ਪਿਆ ਅਤੇ ਦੂਜੇ ਪਾਸੇ ਪੰਜਾਬ ਵਿੱਚ ਹੁਣ ਸ਼ਰਾਬ ਦੇ ਠੇਕੇ ਦੀ ਮਸ਼ਹੂਰੀ ਲਈ ਮੁਨਿਆਦੀ ਕਰਵਾ ਕੇ ਲੋਕਾਂ ਨੂੰ ਸ਼ਰਾਬ ਪੀਣ ਲਈ ਸੱਦੇ ਦਿੱਤੇ ਜਾ ਰਹੇ ਨੇ। ਵੀਡੀਓ ਵਿੱਚ ਥ੍ਰੀ ਵੀਲਰ ਤੇ ਸਪੀਕਰ ਰਾਹੀਂ ਉੱਚੀ ਉੱਚੀ ਬੋਲ ਕੇ ਲੋਕਾਂ ਨੂੰ ਠੇਕੇ ਤੇ ਸਸਤੀ ਸ਼ਰਾਬ ਪੀ ਕੇ ਆਨੰਦ ਲੈਣ ਲਈ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ। ਵਰਤੀ ਗਈ ਭਾਸ਼ਾ ਤੋਂ ਸਾਫ਼ ਜ਼ਾਹਿਰ ਹੈ ਕਿ ਵੀਡੀਓ ਪੰਜਾਬ ਦੀ ਹੈ, ਪਰ ਸਹੀ ਸਥਾਨ ਦਾ ਪਤਾ ਨਹੀਂ ਲੱਗ ਸਕਿਆ।
ਸੋ ਅੱਜ ਹੀ ਸ਼ਾਮ ਨੂੰ ਠੇਕੇ ਤੇ ਜਾਓ ਅਤੇ ਵਧੀਆ ਸ਼ਰਾਬ ਲੈ ਕੇ ਇਹ ਸ਼ਰਾਬ ਦਾ ਆਨੰਦ ਮਾਣੋ। ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਸ਼ਹਿਰ ਚੁਗਾਵਾਂ ਦੇ ਵਿੱਚ ਜੋ ਬੱਸ ਸਟੈਂਡ ਦੇ ਸਾਹਮਣੇ ਠੇਕਾ ਖੁੱਲ੍ਹਾ ਹੈ, ਠੇਕੇ ਵਾਲਿਆਂ ਨੇ ਸ਼ਰਾਬ ਸਸਤੀ ਕਰ ਦਿੱਤੀ ਹੈ। ਸੰਤਰਾ ਬੋਤਲ ਇੱਕ ਸੌ ਵੀਹ ਰੁਪਏ, ਸੌਫੀ ਬੋਤਲ ਇੱਕ ਸੌ ਵੀਹ ਰੁਪਏ, ਵਿਸਕੀ ਬੋਤਲ ਡੇਢ ਸੌ ਰੁਪਏ ਦੀ। ਸੋ ਅੱਜ ਹੀ ਸ਼ਾਮ ਨੂੰ ਆਹ ਰੂੜੀ ਮਾਰਕਾ ਦਾ ਖਹਿੜਾ ਛੱਡ ਕੇ ਠੇਕੇ ਤੋਂ ਵਧੀਆ ਸ਼ਰਾਬ ਲੈ ਕੇ ਪੀਓ ਅਤੇ ਇਸ ਸ਼ਰਾਬ ਦਾ ਆਨੰਦ ਮਾਣੋ।
ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਸ਼ਰਾਬ ਅਤੇ ਨਸ਼ੀਲੀਆਂ ਵਸਤੂਆਂ ਦੀ ਮਸ਼ਹੂਰੀ ਕਾਨੂੰਨੀ ਤੌਰ ਤੇ ਸੰਭਵ ਹੈ? ਜੇਕਰ ਨਹੀਂ ਤਾਂ ਪ੍ਰਸ਼ਾਸਨ ਦੇ ਨੱਕ ਥੱਲੇ ਸ਼ਰੇਆਮ ਸ਼ਰਾਬ ਦੇ ਠੇਕੇਦਾਰ ਕਿਵੇਂ ਸ਼ਰਾਬ ਦੀ ਮਸ਼ਹੂਰੀ ਕਰ ਰਹੇ ਨੇ? ਹੁਣ ਇਸ ਨੂੰ ਕੀ ਕਹੀਏ, ਕਾਨੂੰਨ ਨੂੰ ਟਿੱਚ ਸਮਝਦੇ ਸ਼ਰਾਬ ਦੇ ਠੇਕੇਦਾਰਾਂ ਦੀ ਮਨਮਾਨੀ ਜਾਂ ਪ੍ਰਸ਼ਾਸਨ ਦੀ ਨਾਕਾਮੀ? Bureau report, Spokesman T V.